ਜੋ ਜੀਆਂ ਨੇ ਜਿਹੜੀਆਂ ਕਿਤਾਬਾਂ ਚ ਨਹੀਂ ਆਈਆਂ ਤੁਹਾਡੇ ਦਿਲਾਂ ਚ ਨੇ ਜਿਹੜੀ ਗੱਲ ਮੇਰੇ ਲਈ ਬੜੀ ਬਚਿੱਤਰ ਸੀ ਜੋ तकरीबन ਹਰੇਕ ਪਿੰਡ ਚੋਂ ਮੈਂ ਸੁਣੀ ਉਹ ਇਹ ਸੀ ਕਿ ਸਰਦੀਆਂ ਦੀ ਰੁੱਤ ਸੀ ਅੱਜ ਕੱਲ ਦੀ ਤੇ ਛੋਟੇ ਸਾਹਿਬਜ਼ਾਦੇ ਸ਼ਹੀਦ ਕਰਕੇ ਮੈਂ ਦੇਖ ਕੇ ਆ ਜੀ ਉਹ ਨਾਲਾ ਬਰਸਾਤੀ ਨਾਲਾ ਸੀ ਜਿੱਥੇ ਹੁਣ ਫਤਿਹਗੜ੍ਹ ਸਾਹਿਬ ਗੁਰਦੁਆਰ ਹੈ ਨਾ ਦੀਵਾਰ ਜਿੱਥੇ ਉੱਤਪੂਰਵ ਵੱਲ ਬਰਸਾਤੀ ਨਾਲਾ ਸੀ بارشਾਂ ਚ ਹੀ ਚੱਲਦਾ ਸੀ ਇਹਨਾਂ ਦਿਨਾਂ ਚੋਂ ਸੁੱਕਾ ਸੀ ਤੋਂ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਨੇ ਜਿਹੜੀਆਂ ਉਹ ਨਾਲੇ ਤੋਂ ਬਾਹਰ ਜੰਗਲ ਚ ਸਟੋਵਾ ਦਿੱਤੀਆਂ ਸੀ ਵਜ਼ੀਰ ਖਾਨ ਲੋਕ ਦੱਸਦੇ ਨੇ ਕਿ ਜੰਗਲ ਚ ਇੱਕ ਸ਼ੇਰ ਉਹਨਾਂ ਦੀ ਅੱਖ ਹੀ ਆ ਕੇ ਬੈਠ ਗਿਆ ਸੀ ਬੈਠਾ ਰਿਹਾ ਜਦੋਂ ਤੱਕ ਸੰਗਤ ਦੀਵਾਨ ਟੋਡਰਮਲ ਪੈਸਾ ਤਾਰ ਕੇ ਲਾਸ਼ਾਂ ਦਾ ਸਸਕਾਰ ਕਰਨ ਵਾਸਤੇ ਆ ਗਏ ਜਦੋਂ ਸੰਗਤ ਪਹੁੰਚੀ ਸ਼ੇਰ ਪਿੱਛੇ हट ਗਿਆ ਜੰਗਲ ਚ ਚਲਾ ਗਿਆ ਸਟੂਡੈਂਟ ਕਈ ਕਦੇ ਕਦੇ ਪੁੱਛਦੇ ਹੁੰਦੇ ਨੇ ਵੀ ਇਹ ਗੱਲਾਂ ਸੱਚੀਆਂ ਹੋਣਗੀਆਂ ਮੇਰਾ ਉੱਤਰ ਇਹ ਹੁੰਦਾ ਹੈ ਕਿ ਐਡੀ ਛੋਟੀ ਉਮਰ ਦੇ ਸਾਹਬਜ਼ਾਦੇ ਐਡੀਆਂ ਵੱਡੀਆਂ ਵਾਰਦਾਤਾਂ ਕਰਨਗੇ ਤਾਂ ਫਿਰ ਇਹੀ ਗੱਲਾਂ ਸੱਚੀਆਂ ਹੋਣਗੀਆਂ ਹੋਰ ਸੱਚ ਕੁਝ ਨਹੀਂ ਹੁੰਦਾ ਇੱਕ ਹੋਰ ਆਪਾਂ ਆਪਣੇ ਦਰਸ਼ਕਾਂ ਨਾਲ ਸ਼ੇਅਰ ਕਰੀਏ ਕਿ ਆਪਾਂ ਨੂੰ ਪਤਾ ਹੈ ਕਿ ਸ਼ੇਰ ਮੁਹੰਮਦ ਖਾਨ ਦੇ ਹਵਾਲੇ ਕਰਨਾ ਚਾਹੁੰਦਾ ਸੀ ਜ਼ੈਰ ਖਾਨ ਮਲੇਰ ਕੋਟਲੇ ਦਾ ਨਵਾਬ ਉਹਨੇ ਕਿਹਾ ਕਿ ਮਤ ਇਸਲਾਮ ਇਜਾਜ਼ਤ ਨਹੀਂ ਦਿੰਦਾ ਮਾਪਿਆਂ ਨੇ ਜੇ ਗੁਨਾਹ ਵੀ ਕੀਤਾ ਹੈ ਮਾਪਿਆਂ ਦੇ ਗੁਨਾਹਾਂ ਦੀ ਸਜ਼ਾ ਬੱਚਿਆਂ ਨੂੰ ਨਹੀਂ ਦਿੰਦੇ ਹੁੰਦੇ ਸਗੋਂ ਇਹਨਾਂ ਨੂੰ ਬੱਚਿਆਂ ਨੂੰ ਥੋੜਾ ਜਿਹਾ ਛਿੜਕ ਛੁੜ ਕੇ ਛੱਡ ਦਿਓ ਵਜ਼ੀਰ ਖਾਨ ਨੇ ਕਿਹਾ ਕਿ ਕਾਫਰਾਂ ਦੇ ਬੱਚਿਆਂ ਨਾਲ ਮੁਹੱਬਤ ਹੋਗੀ ਤੁਹਾਨੂੰ ਕੰਨ ਨਹੀਂ ਕਾਫਰਾਂ ਦੇ ਬੱਚਿਆਂ ਨਾਲ ਮੁਹੱਬਤ ਨਹੀਂ ਹੋਈ ਮੈਨੂੰ ਇਸਲਾਮ ਨਾਲ ਮੁਹੱਬਤ ਹੈ ਹਸਨ ਹੁਸੈਨ ਦੀ ਸ਼ਹਾਦਤ ਜਿਹੜੀ ਸਾਡੇ ਸਹਬਜ਼ਾਦੇ ਸਨ ਹਸਨ ਹੁਸੈਨ ਉਹਨਾਂ ਦੀ ਸ਼ਹਾਦਤ ਇਸਲਾਮ ਤੇ ਮੁਸਲਮਾਨ ਕਦੀ ਭੁੱਲ ਨਹੀਂ ਸਕਦਾ ਤੋਂ ਇਹ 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 ਤੁਸੀਂ ਹੋਰ ਤਰ੍ਹਾਂ ਦੀ ਟੱਕਰ ਸ਼ੁਰੂ ਕਰ ਦਿੱਤੀ ਹੈ ਮੈਂ ਮੁਸਲਮਾਨਾਂ ਨੂੰ ਬਚਾ ਰਿਹਾ ਤਾਂ ਹਬਜ਼ਾਦਿਆਂ ਨੂੰ ਬਚਾਉਣ ਦੇ ਨਾਲ ਤੇ ਸ਼ੇਰ ਮੁਹੰਮਦ ਖਾਨ ਨੇ ਸਿਰਫ ਇਹੀ ਨਹੀਂ ਕਿਹਾ ਪ੍ਰੋਟੈਸਟ ਵੱਜੋਂ ਕਿ ਇਹ ਇਸਲਾਮ ਦੇ ਉਲਟ ਹੈ ਸਗੋਂ ਉਹਨਾਂ ਨੇ ਖਤ ਵੀ ਲਿਖਿਆ ਔਰੰਗਜ਼ੇਬ ਉਹ ਖਤ ਦੀ ਕਾਪੀ ਵੀ ਆਪਾਂ ਨੂੰ ਮਿਲਦੀ ਹੈ ਤੋਂ ਵਜ਼ੀਰ ਖਾਨ ਤੋਂ ਸਾਹਿਬਜ਼ਾਦਿਆਂ ਨੂੰ ਰਹਾ ਨਹੀਂ ਕਰਵਾ ਸਕਿਆ ਤੇ ਤਾਂ ਠੀਕ ਹੈ ਲੇਕਿਨ ਮੌਕੇ ਤੇ ਹਮਦਰਦੀ ਤਾਂ ਕੀਤੀ ਸੀ ਨਾ ਇਸੇ ਕਰਕੇ ਇਹ ਇਹ بڑے-ਵੱਡੇ ਨਤੀਜੇ ਨਿਕਲਦੇ ਨੇ ਇਸ ਤਰ੍ਹਾਂ ਦੀਆਂ ਹਮਦਰਦੀਆਂ ਦੇ ਜਦੋਂ 1947 ਚ ਦੇਸ਼ ਦੀ ਵੰਡ ਹੋਈ ਤਕਰੀਬਨ ਤਕਰੀਬਨ 10000 ਹਥਿਆਰਬੰਦ ਸਿੱਖਾਂ ਨੇ ਮਲੇਰਕੋਟਲਾ ਘੇਰ ਲਿਆ ਮੁਸਲਮਾਨ ਡਰ ਗਏ ਸਾਨੂੰ ਮਾਰਨ ਆਏ ਨੇ ਸਿੱਖਾਂ ਨੇ ਕਿਹਾ ਮਾਰਨ ਨਹੀਂ ਆਏ ਬਚਾਉਣਾ ਆਏ ਤੁਸੀਂ ਸਾਡੇ ਤੋਂ ਪੁਕਾਰ ਕੀਤਾ ਹੋਇਆ ਤੁਹਾਡਾ ਤੁਹਾਡੀ ਮੁਹੱਬਤ ਤਾਂ ਸਾਡੇ ਦਿਲਾਂ 'ਚ ਕੋਈ ਉਹਾੜ ਨਹੀਂ ਸਕਦਾ ਕਿਤੇ ਬਾਹਰਲੇ ਧੜ ਵੀ ਆ ਕੇ ਤੁਹਾਨੂੰ ਨੁਕਸਾਨ ਨਾ ਕਰ ਜਾਣ ਅਸੀਂ ਤੁਹਾਡੇ ਗਾਲਾਂ ਵੱਜੋਂ ਆਏ ਆ ਤੁਹਾਡਾ ਵਾਲਵਿੰਗ ਕਰਨ ਹੋਂ ਠੀਕ ਕਿ ਜਦੋਂ ਅਸੀਂ ਮੁਸੀਬਤ 'ਚ ਆਏ ਕਿਸੇ ਸ਼ਖਸ ਦੀ ਮਦਦ ਕਰਦੇ ਆ ਫਿਰ ਰੱਬ ਵੀ ਤਾਂ ਦੇਖਦਾ ਹੈ ਨਾ ਉੱਪਰ ਬੈਠਾ ਫਿਰਲੇ ਫੈਸਲੇ ਤਾਂ ਰੱਬ ਨੇ ਕਰਨੇ ਨੇ ਫਿਰ ਕਿ ਜਦੋਂ ਮਾਤਾ ਸੁੰਦਰੀ ਜੀ ਨੂੰ ਦਿੱਲੀ ਛੱਡ ਕੇ ਮਹਾਰਾਜ ਦੱਖਣ ਵੱਲ ਬਹਾਦਰ ਸ਼ਾਹ ਦੀ ਮਦਦ ਕਰਨੀ ਸੀ ਨਾ ਰੱਖਣਵਾਲ ਚੱਲ ਪਏ ਤਾਂ ਮਾਤਾ ਜੀ ਜਾਣਦੇ ਆ ਅੱਗੇ ਬੇਨਤੀ ਕਰਨ ਲੱਗੇ ਜੀ ਸਾਹਿਬਜ਼ਾਦਿਆਂ ਬਗੈਰ ਦਿਲ ਨਹੀਂ ਲੱਗਦਾ ਜੇ ਆ ਗਿਆ ਹੋਵੇ ਮੈਂ ਕੋਈ ਬੱਚਾ ਗੋਦ ਲੈ ਲਵਾਂ ਮਹਾਰਾਜ ਨੇ ਫਰਮਾਇਆ ਕਿਉਂ ਦਿਲ ਛੱਡਦੇ ਹੋ ਤੁਹਾਨੂੰ ਤਾਂ ਅਕਾਲ ਪੁਰਖ ਨੇ ਮਿਹਰਬਾਨ ਹੋ ਕੇ ਉਹ ਬੱਚਾ ਦਿੱਤਾ ਹੈ ਅਬਨਾਸ਼ੀ ਜਿਹੜਾ ਸੰਸਾਰ 'ਚ ਧਮਕਾ ਪਾਏਗਾ ਹਲਸਾ ਪੰਥ ਹਲਸਾ ਪੰਥ ਤਾਂ ਪਾ ਦਿੱਤਾ ਹੋਰ ਤੁਸੀਂ ਕਿਉਂ ਜ਼ਿੱਦ ਕਰਦੇ ਹੋ ਮਾਤਾ ਜੀ ਨੇ ਇੱਕ ਬੱਚਾ ਗੋਦ ਲਿਆ ਉਹਦਾ ਨਾਂ ਅਜੀਤ ਸਿੰਘ ਰੱਖਿਆ ਵੱਡਾ ਹੋ ਕੇ ਮਾੜੇ ਕੰਮਾਂ 'ਚ ਪਿਆ ਛੇੜੀ ਹੋਇਆ ਲੁੱਟਾਂ ਖਵਾ ਕਰਨ ਲੱਗਾ ਮੰਗਤੇ ਤੋਂ ਪੈਸੇ ਖੋਣ ਲੱਗਿਆ ਮੰਗਤੇ ਨੇ ਜ਼ਿੱਦ ਕੀਤੀ ਇਨਕਾਰ ਕੀਤਾ ਮੰਗਤੇ ਦਾ ਕਤਲ ਕੀਤਾ ਬਾਦਸ਼ਾਹ ਵੱਲੋਂ ਮੌਤ ਦੀ ਸਜ਼ਾ ਮਿਲੀ ਮੈਂ ਇਸ ਕਰਕੇ ਸੁਣਾਈ ਗੱਲ ਆਪਣੇ ਸਰੋਤਿਆਂ ਨੂੰ ਕਿ ਮਹਾਰਾਜ ਨੇ ਤਾਂ ਬਸ ਫਰਮਾਨ ਕਰ ਦਿੱਤਾ ਸੀ ਨਾ ਇਹ ਕਰਨਾ ਹੈ ਇਹ ਨਹੀਂ ਕਰ ਨਹੀਂ ਕਰ ਜਿਵੇਂ ਮਾਤਾ ਗੁਜਰੀ ਜੀ ਨੂੰ ਆਪਾਂ ਯਾਦ ਕੀਤਾ ਉਹਨਾਂ ਨੂੰ ਵੀ ਕੁਝ ਬਚਨ ਕੀਤੇ ਮਾਤਾ ਸੁੰਦਰੀ ਜੀ ਨੂੰ ਕੁਝ ਬਚਨ ਕੀਤੇ ਵੱਡਿਆਂ ਦੇ ਬਚਨ ਮੰਨ ਲੈਣ ਨਾਲ ਹੀ ਸਾਡਾ ਭਲਾ ਹੈ ਸਾਡਾ ਹਿੱਤ ਹੈ